ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੌਸਮ ਅੱਜ ਥੋੜ੍ਹਾ ਜਿਹਾ ਖੁੱਲ੍ਹਿਆ। ਮੌਸਮ ਬਾਰੇ ਵੀ ਆਪਾਂ ਜਾਣਕਾਰੀ ਨਾਲ ਦੀ ਨਾਲ ਅਪਲੋਡ ਕਰਦੇ ਰਹਿੰਦੇ ਹਾਂ। ਅੱਜ ਕਿਸ ਕਾਫੀ ਕਿਸਾਨ ਵੀਰਾਂ ਨੇ ਜਿਹੜੇ ਜਿਨ੍ਹਾਂ ਦੇ ਕੋਈ ਸਪਰੇਅ ਕਰਨ ਵਾਲੀ ਰਹਿੰਦੀ, ਸਪਰੇਅ ਕੀਤੀ ਆ। ਅਤੇ ਜਿਹੜਾ ਪੂਰਾ ਮੌਸਮ ਖੁੱਲ੍ਹੂ, ਉਹ ਤਾਂ ਤੁਹਾਡੇ ਨਾਲ ਅੱਗੇ ਵੀ ਜਾਣਕਾਰੀ ਸਾਂਝੀ ਕਰਦਾ ਹੁੰਦਾ ਕਿ ਮੀਂਹ ਥੋੜ੍ਹਾ ਬਹੁਤ ਪਊਗਾ ਅਤੇ ਉਹ ਤੋਂ ਬਾਅਦ ਧੁੱਪਾਂ ਚੰਗੀਆਂ ਲੱਗਣ ਲੱਗਣਗੀਆਂ। ਇਸ ਵੀਡੀਓ 'ਚ ਮੈਂ ਤੁਹਾਡੇ ਨਾਲ ਦੋ ਤਿੰਨ ਨੁਕਤੇ ਸਾਂਝੇ ਕਰਨੇ ਆ। ਯੂਰੀਆ ਜਿੱਥੇ ਓਵਰਡੋਜ਼ ਪਈ ਆ ਅਤੇ ਕੀਟਨਾਸ਼ਕ ਜਿਹੜੇ ਗੈਰ ਸਿਫਾਰਸ਼ੀ ਕਿਸਾਨ ਵੀਰਾਂ ਨੇ ਵਰਤੇ ਆ। ਆਪਣੀ ਜਿਹੜੀ ਕੋਸ਼ਿਸ਼ ਹੁੰਦੀ ਕਿਸਾਨ ਵੀਰੋ, ਘੱਟ ਖਰਚਾ ਕਰਨਾ, ਜ਼ਰੂਰਤ ਤੋਂ ਬਿਨਾਂ ਕਿਸੇ ਵੀ ਰਸਾਇਣਿਕ ਖਾਦ ਦਾ ਜਾਂ ਕੀਟਨਾਸ਼ਕ ਦੀ ਜ਼ਰੂਰਤ ਤੋਂ ਜ਼ਿਆਦਾ ਵਰਤੋਂ ਨਹੀਂ ਕਰਨੀ, ਜ਼ਰੂਰਤ ਤੋਂ ਬਿਨਾਂ ਵੀ ਵਰਤੋਂ ਨਹੀਂ ਕਰਨੀ, ਕਿਉਂਕਿ ਜ਼ਰੂਰਤ ਅਨੁਸਾਰ ਕਰਾਂਗੇ ਤਾਂ ਖ ਖਰਚਾ ਵੀ ਆਪਣਾ ਸੀਮਤ ਰਹੂ। ਮਿੱਟੀ, ਪਾਣੀ, ਹਵਾ ਦੇ ਵਿੱਚ ਵੀ ਜ਼ਰੂਰਤ ਤੋਂ ਜ਼ਿਆਦਾ ਪ੍ਰਦੂਸ਼ਣ ਜਦੋਂ ਆਪਾਂ ਵਰਤਾਂਗੇ, ਜ਼ਰੂਰਤ ਤੋਂ ਜ਼ਿਆਦਾ ਵਰਤਾਂਗੇ ਤਾਂ ਫਿਰ ਹ ਮਿੱਟੀ, ਪਾਣੀ, ਹਵਾ ਦੇ ਵਿੱਚ ਵੀ ਪ੍ਰਦੂਸ਼ਣ ਹੁੰਦਾ ਅਤੇ ਨਾਲ ਆਪਣਾ ਖਰਚ ਵੱਧਦਾ, ਨਾਲ ਜਿਹੜੀ ਰਜਿਸਟੈਂਸ ਕੀੜੇ ਮਕੌੜਿਆਂ ਦੇ ਵਿੱਚ, ਫਸਲ ਦੇ ਵਿੱਚ ਬਿਮਾਰੀਆਂ, ਉਹ ਸਮੱਸਿਆਵਾਂ ਆਉਂਦੀਆਂ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਜਾਂ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਬੇਨਤੀ ਇਹ ਹੈ, ਮੇਰੀ ਬੇਨਤੀ ਹੁੰਦੀ ਹੈ ਕਿ ਯੂਰੀਆ ਵੀ ਬੜੀ ਆਪਾਂ ਲਿਮਟ ਦੇ ਵਿੱਚ ਵਰਤਣੀ। ਦਰਮਿਆਨੀਆਂ ਜ਼ਮੀਨਾਂ ਵਾਸਤੇ ਨੱਬੇ ਕਿੱਲੋ ਤੱਕ ਯੂਰੀਆ ਸਿਫਾਰਸ਼ ਆ। ਜਿੱਥੇ ਕੋਈ ਹਲਕੀ ਜ਼ਮੀਨ ਆ, ਉੱਥੇ ਆਪਾਂ ਵੀਹ ਪੱਚੀ ਕਿੱਲੋ ਇਹ ਤੋਂ ਵੱਧ ਪਾ ਸਕਦੇ। ਜਿੱਥੇ ਕਰਰਾਠੀਆਂ ਜ਼ਮੀਨਾਂ, ਉੱਥੇ ਵੀ ਵੀਹ ਪੱਚੀ ਕਿੱਲੋ, ਤੀਹ ਕਿੱਲੋ ਤੱਕ ਵੱਧ ਪਾ ਸਕਦੇ ਹਾਂ। ਢਾਈ ਕੁ ਗੱਟੇ ਯੂਰੀਆ ਬਹੁਤ ਹੁੰਦੀ ਆ। ਕਈ ਥਾਵਾਂ 'ਤੇ ਕਿਸਾਨ ਵੀਰ ਜਿਹੜੇ ਹੈਗੇ ਢਾਈ ਤੋਂ ਪੌਣੇ ਤਿੰਨ 'ਤੇ ਪਹੁੰਚ ਜਾਂਦੇ ਆ। ਜਿੱਥੇ ਆਪਣੀ ਯੂਰੀਆ ਢਾਈ ਤਿੰਨ ਗੱਟਿਆਂ ਤੋਂ ਟੱਪਦੀ ਆ, ਇੱਕ ਤਾਂ ਬੇਨਤੀ ਕਮੈਂਟ ਕਰਕੇ ਜ਼ਰੂਰ ਦੱਸਿਆ ਜਿਹੜੇ ਜਿਹੜੇ ਕਿਸਾਨ ਵੀਰ ਜੁੜੇ ਆ ਕਿ ਉਹ ਕਿੰਨੀ ਕਿੰਨੀ ਕੁ ਯੂਰੀਆ ਤੁਸੀਂ ਕਣਕ ਦੇ ਵਿੱਚ ਇਸ ਵਾਰ ਪਾਈ ਆ, ਤਾਂ ਕਿ ਆਪਾਂ ਨੂੰ ਪਤਾ ਲੱਗੇ ਕੋਈ ਮਾੜਾ ਮੋਟਾ ਇਫੈਕਟ ਹੁੰਦਾ ਆਪਣੀ ਆਪਸੀ ਗੱਲਬਾਤ ਦਾ ਜਾਂ ਨਹੀਂ ਹੁੰਦਾ। ਝੋਨੇ 'ਚ ਮੈਂ ਦੇਖਿਆ ਕਿ ਪੀ ਆਰ ਇੱਕ ਸੌ ਛੱਬੀ 'ਚ ਕਿਸਾਨ ਵੀਰਾਂ ਨੇ ਜਿਹੜਾ ਖਾਸ ਤੌਰ 'ਤੇ, ਕਿਉਂਕਿ ਮੱਕੀ ਤੋਂ ਬਾਅਦ ਲਾਇਆ ਤਾਂ ਉਹਦੇ ਵਿੱਚ ਖਾਦ ਵੈਸੇ ਵੱਧ ਪਾਉਣੀ ਪੈਂਦੀ, ਪਰ ਛੇ ਛੇ ਪੰਜ ਪੰਜ ਛੇ ਛੇ ਗੱਟਿਆਂ ਦਾ ਕਿਸਾਨ ਵੀਰ ਇਕੱਲੀ ਯੂਰੀਆ, ਇਕੱਲੀ ਨਾਈਟ੍ਰੋਜਨ ਨਹੀਂ ਆਪਾਂ ਦੇਣੀ ਹੁੰਦੀ, ਫਾਸਫੋਰਸ ਵੀ ਦੇਣਾ, ਪੋਟਾਸ਼ ਵੀ ਦੇਣਾ। ਸੋ ਬੇਨਤੀ ਹੈ ਆਪਾਂ ਨੁਕਤੇ ਦੀ ਗੱਲ ਕਰੀਏ ਕਿ ਜਿੱਥੇ ਯੂਰੀਆ ਵੱਧ ਪਈ, ਇੱਕ ਤਾਂ ਫਸਲ 'ਚ ਡਿੱਗਣ ਦੀ ਪ੍ਰੋਬਲਮ ਆਉਂਦੀ ਹੈ, ਇੱਕ ਪੋਟਾਸ਼ ਆਇਨ ਜਿਹੜੀ ਅਪਟੇਕ ਦੇ ਵਿੱਚ ਫਸਲ ਨੂੰ ਸਮੱਸਿਆ ਆਉਂਦੀ ਹੈ। ਜਦੋਂ ਐਕਸੈਸ ਯੂਰੀਆ ਪਾਉਂਦੇ ਆ, ਕਿਉਂਕਿ ਯੂਰੀਆ ਤੋਂ ਬਾਅਦ ਉਹਦੀ ਅਮੋਨੀਫਿਕੇਸ਼ਨ ਹੁੰਦੀ ਹੈ, ਫਿਰ ਨਾਈਟਰੀਫਿਕੇਸ਼ਨ ਹੁੰਦੀ ਹੈ। ਯੂਰੀਆ ਤੋਂ ਬਾਅਦ ਅਮੋਨੀਆ ਬਣਦੀ ਹੈ ਜ਼ਮੀਨ 'ਚ ਜਦੋਂ ਆਪਾਂ ਪਾਉਂਦੇ ਮੋਇਸਚਰ ਲੈ ਕੇ, ਫਿਰ ਉਹ ਤੋਂ ਨਾਈਟਰਾਈਟ ਬਣਦਾ, ਫਿਰ ਨਾਈਟ੍ਰੇਟ ਬਣਦਾ, ਜਿਹੜੀ ਕਿ ਫਸਲ ਲੈਂਦੀ ਹੈ, ਅਤੇ ਉਹ ਇੰਜਾਈਮਜ਼ ਰਾਹੀਂ, ਬੈਕਟੀਰੀਆ ਰਾਹੀਂ ਹੁੰਦਾ। ਅਤੇ ਜਦੋਂ ਆਪਾਂ ਯੂਰੀਆ ਐਕਸੈਸ ਪਾਉਂਦੇ ਹਾਂ ਤਾਂ ਯੂਰੀਓਲਿਟਿਕ ਬੈਕਟੀਰੀਆ ਜਿਹੜੀ ਉਹਦੀ ਐਕਟੀਵਿਟੀ ਵੱਧਦੀ ਹੈ। ਯੂਰੀਆ ਡੀਗ੍ਰੇਡੇਸ਼ਨ ਜਦੋਂ ਹੁੰਦੀ ਹੈ, ਉਹਦੇ ਨਾਲ ਅਮੋਨੀਆ, ਕਾਰਬਨ ਡਾਈਆਕਸਾਈਡ ਨਿਕਲਦੀ ਹੈ। ਜਦੋਂ ਜ਼ਿਆਦਾ ਪਾਵਾਂਗੇ ਤਾਂ ਜ਼ਿਆਦਾ ਨਿਕਲੂ, ਜਿਹਦੇ ਨਾਲ ਫਸਲ ਦੀਆਂ ਜੜ੍ਹਾਂ ਨੂੰ ਇੱਕ ਤਾਂ ਆਕਸੀਜਨ ਦੀ ਬਹੁਤ ਘਾਟ ਆਉਂਦੀ ਹੈ, ਤੱਤਾਂ ਦੀ ਅਪਟੇਕ ਦੀ ਸਮੱਸਿਆ ਆਉਂਦੀ ਹੈ, ਨਾਲ ਨਾਲ ਨਾਈਟ੍ਰੋਜਨ ਇੰਡਿਊਸਡ ਸਸੈਪਟੀਬਿਲਟੀ ਫਸਲ ਦੇ ਵਿੱਚ ਆਉਂਦੀ ਹੈ, ਜਿਹਦੇ ਨਾਲ ਕੋਈ ਵੀ ਪੈਥੋਜਨ, ਕੋਈ ਕੀੜਾ ਮਕੌੜਾ, ਮਤਲਬ ਬੂਟਿਆਂ ਦੇ ਵਿੱਚ ਬਿਮਾਰੀ, ਕੀੜੇ ਮਕੌੜੇ ਸਹਿਣ ਦੀ ਤਾਕਤ ਆ ਉਹ ਘੱਟ ਜਾਂਦੀ ਹੈ।
ਬੂਟੇ ਬੜੇ ਸਕੂਲੈਂਟ ਹੋ ਜਾਂਦੇ ਆ, ਬੜੇ ਸਸੈਪਟੀਬਲ ਹੋ ਜਾਂਦੇ ਆ ਕਿ ਉੱਥੇ ਬੜੀ ਆਸਾਨੀ ਨਾਲ ਬਿਮਾਰੀ ਦਾ, ਕੀੜੇ ਮਕੌੜੇ ਦਾ ਹਮਲਾ ਹੋ ਸਕਦਾ। ਫਸਲ ਦਾ ਡੇਲੀ ਨਿਰੀਖਣ ਕਰਨਾ। ਯੂਰੀਆ ਕਾਫੀ ਕਿਸਾਨ ਵੀਰਾਂ ਨੂੰ ਲੱਗਦਾ ਮੈਨੂੰ ਕਿ ਕਈ ਥਾਵਾਂ 'ਤੇ ਉੱਤੇ ਚਾਰ ਚਾਰ ਥੈਲਿਆਂ ਤੱਕ ਵੀ ਕਿਸਾਨ ਵੀਰ ਪਹੁੰਚੇ ਆ। ਜਾਂ ਫਸਲ ਦਾ ਡੇਲੀ ਨਿਰੀਖਣ ਕਰੋ ਰਸਟ ਵਗੈਰਾ ਤੋਂ। ਕਈ ਥਾਵਾਂ 'ਤੇ ਕਿਸਾਨ ਵੀਰਾਂ ਦੇ ਸਵਾਲ ਆਏ ਸੀਗੇ, ਚੇਪਾ ਦਿਸ ਰਿਹਾ ਮੁੱਢਾਂ ਦੇ ਵਿੱਚ। ਇਹ ਕਿਸਾਨ ਵੀਰੋ ਸ਼ੁਰੂਆਤ ਦੇ ਵਿੱਚ ਜਦੋਂ ਟੈਂਪਰੇਚਰ ਅਪ ਸੀ ਉਦੋਂ ਵੀ ਦਿਸਿਆ ਸੀ, ਉਦੋਂ ਵੀ ਮੈਂ ਬੇਨਤੀ ਕੀਤੀ ਸੀ। ਟੈਂਪਰੇਚਰ ਡਾਊਨ ਆਉਂਦਾ, ਇਹਦੀ ਐਕਟੀਵਿਟੀ ਘਟਦੀ ਹੈ, ਕਿਉਂਕਿ ਕੀੜੇ ਮਕੌੜੇ ਬਿਨਾਂ ਰਸ ਚੂਸੇ, ਬਿਨਾਂ ਕੁਛ ਖਾਧੇ ਪੀਤੇ ਵੀ ਮਹੀਨਾ ਮਹੀਨਾ ਵੀ ਬੈਠੇ ਰਹਿੰਦੇ ਮੁੱਢਾਂ 'ਚ, ਪਰ ਉਹਦਾ ਨੁਕਸਾਨ ਕਿਸੇ ਕਿਸਮ ਦਾ ਕੋਈ ਨਹੀਂ ਹਜੇ ਤੱਕ। ਨਾ ਆਪਾਂ ਹੁਣੇ ਨਾ ਕੀਟਨਾਸ਼ਕ ਵਰਤੋਂ ਕਰਨ ਲੱਗ ਪਏ ਜੀ, ਇਹ ਗੱਲ ਦਾ ਖਿਆਲ ਰੱਖਿਓ। ਕੁਛ ਨਹੀਂ ਕਰਨਾ ਜੇ ਤੁਹਾਨੂੰ ਮੁੱਢਾਂ ਦੇ ਵਿੱਚ ਕਿਤੇ ਕੁਛ ਵੀ ਕੋਈ ਕੀੜਾ ਮਕੌੜਾ ਨਜ਼ਰ ਆਉਂਦਾ ਤਾਂ। ਜਿੱਥੇ ਕਿਸਾਨ ਵੀਰਾਂ ਨੂੰ ਪਹਿਲਾਂ ਥੋੜ੍ਹੀ ਬਹੁਤ ਸੁੰਡੀ ਦੀ ਸਮੱਸਿਆ ਸੀ, ਉੱਥੇ ਬੇਨਤੀਆਂ ਕੀਤੀਆਂ ਸੀਗੀਆਂ, ਜਿਹੜੀ ਕਲੋਰੋਪਾਇਰੀਫੋਸ ਦੀ ਰੇਤ ਗਿੱਲੀ ਮਿੱਟੀ 'ਚ ਰਲਾ ਕੇ ਪਾਣੀ ਦੇ ਮੂਹਰੇ ਪਾਉਣ ਦੀ ਸਿਫਾਰਸ਼ ਹੈ। ਫਿਪਰੋਨਿਲ ਜਾਂ ਜਿਹੜੀ ਹੈਗੀ ਹੈ ਰੀਜੈਂਟ ਨਾਂ 'ਤੇ ਤੁਸੀਂ ਜਾਣਦੇ, ਫਿਪਰੋਨਿਲ ਟੈਕਨੀਕਲ ਆਉਂਦਾ, ਉਹਦੀ ਵੀ ਮਿੱਟੀ ਗਿੱਲੀ ਮਿੱਟੀ 'ਚ ਰਲਾ ਕੇ ਛੇ ਸੱਤ ਕਿੱਲੋ ਦੀ ਪਾਣੀ ਦੇ ਮੂਹਰੇ ਸਿਫਾਰਸ਼ ਸੀ। ਅਤੇ ਸਪਰੇਅ ਆਪਾਂ ਕਰਨੀ ਸੀ, ਜੇ ਜ਼ਰੂਰਤ ਪੈਂਦੀ ਹੈ ਤਾਂ ਬਾਅਦ 'ਚੋਂ ਕੋਰਾਜਨ ਦੀ ਸਪਰੇਅ ਕਰ ਸਕਦੇ। ਕਿਸਾਨ ਵੀਰਾਂ ਨੇ ਕੀ ਕੀਤਾ, ਕਲੋਰੋ ਦੀ ਕਈ ਥਾਵਾਂ 'ਤੇ ਸਪਰੇਅ ਕਰੀ ਗਏ, ਜਿਹਦੇ ਨਾਲ ਉਹ ਰਿਜ਼ਲਟ ਨਹੀਂ ਮਿਲਦਾ ਜਿਹੜਾ ਥੱਲੇ ਪਾ ਕੇ ਮਿਲਣਾ। ਕਈ ਥਾਵਾਂ 'ਤੇ ਕਿਸਾਨ ਵੀਰਾਂ ਨੇ ਪਾਣੀ ਭਰ ਭਰ ਕੇ ਲੈਮਡਾ ਪਾਈ ਗਏ, ਕਲੋਰੋ ਪਲੱਸ ਸਾਈਪਰ ਵਾਲੇ ਟੈਕਨੀਕਲ ਪਾਈ ਗਏ, ਜਿਹਦੇ ਵਿੱਚ ਸਿੰਥੈਟਿਕ ਪਾਇਰੇਥਰੋਇਡ ਆ, ਸਾਈਪਰਮੈਥਰੀਨ, ਲੈਮਡਾ ਸਾਈਹੈਲੋਥਰੀਨ ਵੀ ਸਿੰਥੈਟਿਕ ਪਾਇਰੇਥਰੋਇਡ ਆ। ਰਸ ਚੂਸਕ ਕੀੜੇ ਆਉਣ ਦੇ ਚਾਂਸ ਵੱਧ ਜਾਂਦੇ ਆ। ਯੂਰੀਆ ਵੱਧ ਪਾਉਣ ਨਾਲ ਫਸਲ ਡਿੱਗਣ ਦੇ ਚਾਂਸ, ਬਿਮਾਰੀ ਆਉਣ ਦੇ ਚਾਂਸ, ਕੀੜੇ ਮਕੌੜੇ ਵਧਣ ਦੇ ਚਾਂਸ, ਰਸ ਚੂਸਕ ਕੀੜਿਆਂ ਦੇ ਆਉਣ ਦੇ ਚਾਂਸ, ਜਿੱਥੇ ਆਪਾਂ ਸਿੰਥੈਟਿਕ ਪਾਇਰੇਥਰੋਇਡ ਵਰਤਦੇ ਹਾਂ। ਕਿਸਾਨ ਵੀਰ ਕੁਆਨ ਕੁਆਇਨਲ ਫੋਸ ਆ ਜਿਹੜੀ ਥੱਲੇ ਪਾਈ ਗਈ ਜਿਹਦੀ ਸਪਰੇਅ ਕਰਨੀ ਸੀ, ਜਿਹੜੀ ਕਲੋਰੋਪਾਇਰੀਫੋਸ ਥੱਲੇ ਪਾਉਣੀ ਸੀ ਉਹਦੀ ਸਪਰੇਅ ਕਰੀ ਗਏ। ਫਿਰ ਪਾਣੀ ਭਰ ਕੇ ਆਪਾਂ ਪਾਉਣੇ, ਉਹਦੇ ਨਾਲ ਥੱਲੇ ਤੱਕ ਪੂਰਾ ਜਿਹੜਾ ਹੈਗਾ ਕੀਟਨਾਸ਼ਕ ਉਹ ਪਹੁੰਚਦਾ ਨਹੀਂ ਹੈ। ਇਹ ਸਿਫਾਰਸ਼ਾਂ ਨੇ ਜਿਹੜੀਆਂ ਕੀਤੀਆਂ ਹੁੰਦੀਆਂ, ਰਿਕਮੈਂਡੇਸ਼ਨ ਜਿਹੜੀ, ਉਹਦੇ ਅਨੁਸਾਰ ਜਦੋਂ ਆਪਾਂ ਵਰਤੋਂ ਕਰਦੇ ਫਿਰ ਆਪਾਂ ਨੂੰ ਨਤੀਜੇ ਪ੍ਰੋਪਰ ਮਿਲਦੇ ਆ। ਜੇ ਆਪਾਂ ਆਪਦੇ ਹਿਸਾਬ ਨਾਲ ਜਿਹੜਾ ਹੈਗਾ ਉਹਦਾ ਓੜ ਪੋੜ ਕਰਦੇ ਰਹਿੰਦੇ ਤਾਂ ਉਹਦੇ ਆਪਾਂ ਨੂੰ ਨਤੀਜੇ ਨਹੀਂ ਮਿਲਦੇ, ਖਰਚਾ ਫਾਲਤੂ ਹੋ ਜਾਂਦਾ। ਗੈਰ ਸਿਫਾਰਸ਼ੀ ਕੀਟਨਾਸ਼ਕਾਂ ਦੀ ਜਿੱਥੇ ਵਰਤੋਂ ਕੀਤੀ ਹੈ ਫਸਲ ਦੀ ਗੌਰ ਰੱਖਿਓ। ਯੂਰੀਆ ਜਿੱਥੇ ਦੋ ਢਾਈ ਗੱਟਿਆਂ ਤੋਂ ਉੱਪਰ ਪਾਈ ਹੈ, ਗੌਰ ਰੱਖਿਓ। ਮੇਰੀ ਬੇਨਤੀ ਹੁੰਦੀ ਹੈ ਕਿ ਤੀਹ ਪੈਂਤੀ ਕਿੱਲੋ ਯੂਰੀਆ ਪਾਓ, ਜੇ ਤਿੰਨ ਵਾਰੀ ਪਾਉਣੀ ਤੀਹ ਤੀਹ ਪੈਂਤੀ ਪੈਂਤੀ ਕਿੱਲੋ ਫਸਲ ਨੂੰ ਪਾਓ, ਦੋ ਗੱਟਿਆਂ ਨਾਲ ਵਧੀਆ ਸਰ ਜਾਂਦਾ। ਬੈਲੈਂਸ 'ਚ ਉਹਨੂੰ ਨਿਊਟ੍ਰੀਸ਼ਨ ਦਿਓ, ਤੱਤਾਂ ਦੀ, ਮੈਗਨੀਜ਼, ਜਿੰਕ ਵਗੈਰਾ ਦੀ ਸਪਰੇਅ ਦਿਓ, ਗੋਭ ਸਮੇਂ ਜਿਹੜਾ ਪੋਟਾਸ਼ ਵਾਲੀ ਐਨ ਪੀ ਕੇ ਦੀ ਸਪਰੇਅ ਦਿਓ, ਬਿਜਾਈ ਸਮੇਂ ਸਲਫਰ ਪੋਟਾਸ਼ ਪਾਓ। ਇਹੀ ਆਪਣਾ, ਹੋਰ ਕੋਈ ਲੰਬਾ ਚੌੜਾ ਹਿਸਾਬ ਕਿਤਾਬ ਨਹੀਂ ਹੈ। ਅਤੇ ਯੂਰੀਆ ਜਦੋਂ ਆਪਾਂ ਓਵਰਡੋਜ਼ ਦਿੰਦੇ ਨਾ, ਉਹ ਫਸਲ ਦਾ ਨੁਕਸਾਨ ਹੋਣਾ ਜਾਂ ਉਹਨੂੰ ਫਸਲ ਦਾ ਡਿੱਗਣਾ ਇਹ ਸੁਭਾਵਿਕ ਹੁੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।